Ravi Malhotra kitchen 'ਚ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਅੱਜ ਅਸੀਂ ਹਰੀਆਂ ਮਿਰਚਾਂ ਦਾ ਜਿਹੜਾ ਹੈ ਜੀ ਖੱਟਾ ਮਿੱਠਾ ਤੇ ਚਟਪਟਾ ਮਸਾਲੇਦਾਰ ਜਿਹੜਾ ਅਚਾਰ ਬਣਾ ਕੇ ਤਿਆਰ ਕਰਾਂਗੇ। ਇਹ ਅਚਾਰ ਬਣਾਉਣ ਦੇ ਵਾਸਤੇ ਅਸੀਂ ਕੋਈ 150 ਗ੍ਰਾਮ ਦੇ ਕਰੀਬ ਜਿਹੜੀਆਂ ਹਰੀਆਂ ਮਿਰਚਾਂ ਲਈਆਂ ਹਨ, ਇਹਨਾਂ ਨੂੰ ਅਸੀਂ ਧੋ ਲਿਆ ਹੈ ਤੇ ਧੋ ਕੇ ਚੰਗੀ ਤਰ੍ਹਾਂ ਜਿਹੜਾ ਹੈ ਇਸ ਨੂੰ ਅਸੀਂ ਜਿਹੜਾ ਹੈ ਸੁਕਾ ਲਿਆ। ਤੇ ਸਭ ਤੋਂ ਪਹਿਲਾਂ ਜਿਹੜਾ ਹੈ ਜੀ ਅਸੀਂ ਇਹਦੇ ਜਿਹੜੇ ਹਨ ਜਿਹੜਾ ਮਿਰਚਾਂ ਦਾ ਉੱਪਰਲਾ ਹਿੱਸਾ ਹੈ ਇਹ ਹਟਾਉਣਾ ਹੈ। ਸੋ ਸਭ ਤੋਂ ਪਹਿਲਾਂ ਅਸੀਂ ਜਿਹੜਾ ਹੈ ਇਹ ਉੱਪਰ ਵਾਲਾ ਹਿੱਸਾ ਜਿਹੜਾ ਇਹਨੂੰ ਅਸੀਂ ਇਸ ਤਰ੍ਹਾਂ ਜਿਹੜਾ ਹੈ ਅਲੱਗ ਕਰ ਦਾਂਗੇ। ਸੋ ਇਸ ਤਰ੍ਹਾਂ ਹੀ ਸਾਰੀਆਂ ਹੀ ਮਿਰਚਾਂ ਜਿਹੜੀਆਂ ਹਨ ਉੱਪਰਲਾ ਹਿੱਸੇ ਨੂੰ ਕੱਟ ਕੇ ਤਿਆਰ ਕਰ ਲੈਣੀ ਹੈ। ਸਾਰੀਆਂ ਹੀ ਮਿਰਚਾਂ ਦੇ ਜਿਹੜੇ ਜੀ ਅਸੀਂ ਉੱਪਰਲਾ ਜਿਹੜਾ ਸਿਰਾ ਹੈ ਡੰਡੀ ਉਤਾਰ ਕੇ ਤੇ ਅਸੀਂ ਮਿਰਚਾਂ ਜਿਹੜੀਆਂ ਹਨ ਸੋ ਇਸ ਤਰ੍ਹਾਂ ਤਿਆਰ ਕਰ ਲਈਆਂ। ਤੇ ਹੁਣ ਅਸੀਂ ਜਿਹੜੇ ਹਨ ਮਿਰਚਾਂ ਹਨ ਇਹਨਾਂ ਦੇ ਅਸੀਂ ਕਟਿੰਗ ਕਰਨੀ ਹੈ ਜੀ। ਦੋ ਦੋ ਜਿਹੜੇ ਇਹਨਾਂ ਦੇ ਪੀਸ ਕਰੀ ਜਾਵਾਂਗੇ। ਜੇਕਰ ਮਿਰਚਾਂ ਛੋਟੀਆਂ ਹਨ ਤਾਂ ਉਹਨਾਂ ਦੇ ਅਸੀਂ ਸਿਰਫ ਜੀ ਇਸ ਤਰ੍ਹਾਂ ਦੋ ਪੀਸ ਹੀ ਕਰਾਂਗੇ ਤੇ ਜੇਕਰ ਥੋੜ੍ਹੀ ਮਿਰਚ ਲੰਬੀ ਹੋਏਗੀ ਤਾਂ ਅਸੀਂ ਉਹਦਾ ਜਿਹੜਾ ਹੈ ਇਸ ਤਰ੍ਹਾਂ ਛੋਟੇ ਪੀਸ ਵੀ ਕਰ ਸਕਦੇ ਹਾਂ। ਸੋ ਸਾਰੀਆਂ ਮਿਰਚਾਂ ਅਸੀਂ ਇਸ ਤਰ੍ਹਾਂ ਹੀ ਕੱਟ ਲੈਣੀਆਂ। ਛੋਟੀਆਂ ਮਿਰਚਾਂ ਨੂੰ ਸਿਰਫ ਦੋ ਪੀਸਾਂ 'ਚ ਕੱਟ ਲਾਂਗੇ ਤੇ ਜੇਕਰ ਲੰਬੀਆਂ ਹੋਣਗੀਆਂ ਮਿਰਚਾਂ ਤਾਂ ਉਹਨਾਂ ਨੂੰ ਅਸੀਂ ਚਾਰ ਚਾਰ ਪੀਸਾਂ 'ਚ ਕੱਟ ਲਾਂਗੇ। ਸਾਰੀਆਂ ਮਿਰਚਾਂ ਅਸੀਂ ਕੱਟ ਲਈਆਂ ਹਨ ਤੇ ਹੁਣ ਅਸੀਂ ਮਸਾਲੇ ਜਿਹੜੇ ਹਨ ਜੀ ਉਹ ਤਿਆਰ ਕਰਦੇ ਹਾਂ। 150 ਗ੍ਰਾਮ ਜਿਹੜੇ ਮਿਰਚਾਂ ਹਨ ਜਿਨ੍ਹਾਂ ਦਾ ਅਸੀਂ ਅਚਾਰ ਤਿਆਰ ਕਰਨਾ ਹੈ ਤੇ ਇਹਦੇ ਵਾਸਤੇ ਅਸੀਂ ਜੀ ਇੱਕ ਛੋਟਾ ਚਮਚ ਜਿਹੜਾ ਹੈ ਸੌਂਫ ਦਾ ਲਿਆ ਹੈ, ਇੱਕ ਚਮਚ ਮੇਥੇ ਹਨ, ਇੱਕ ਚਮਚ ਧਨੀਆ, ਸਾਬਤ ਧਨੀਆ। ਇਹਨਾਂ ਨੂੰ ਸਿਰਫ ਅਸੀਂ 1 ਮਿੰਟ ਵਾਸਤੇ ਜਿਹੜਾ ਹੈ ਜੀ ਰੋਸਟ ਕਰ ਲੈਣਾ। ਸੋ ਅਸੀਂ ਮਸਾਲਾ ਜਿਹੜਾ ਹੈ ਜੀ, ਮਿਰਚਾਂ ਸਿਰਫ ਸਾਡੇ ਕੋਲ 150 ਗ੍ਰਾਮ ਹੈ, ਥੋੜ੍ਹੀਆਂ ਮਿਰਚਾਂ ਹੈ, ਇਸ ਕਰਕੇ ਉਹਦੇ ਹਿਸਾਬ ਦੇ ਨਾਲ ਹੀ ਅਸੀਂ ਜਿਹੜਾ ਹੈ ਮਸਾਲਾ ਬਣਾਵਾਂ। ਦਰਦਰਾ ਜਿਹਾ ਮਸਾਲਾ ਪੀਸ ਲੈਣਾ। ਸੋ ਜਦੋਂ ਅਸੀਂ ਜੀ ਤਿੰਨੋਂ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਅਸੀਂ ਰੋਸਟ ਕਰ ਲਿਆ ਤੇ ਉਸ ਤੋਂ ਬਾਅਦ ਅਸੀਂ ਗੈਸ ਜਿਹੜੀ ਹੈ ਬੰਦ ਕਰ ਦਿਆਂਗੇ। ਇਹਨਾਂ ਮਸਾਲਿਆਂ ਨੂੰ ਅਸੀਂ ਜੀ ਠੰਡਾ ਹੋਣ ਲਈ ਰੱਖ ਦਿਆਂਗੇ। ਹੁਣ ਗੈਸ ਔਨ ਕਰਕੇ ਅਸੀਂ ਪੈਨ ਰੱਖ ਦਿੱਤਾ ਹੈ ਜੀ ਤੇ ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਤੇਲ, ਸਰ੍ਹੋਂ ਦਾ ਤੇਲ। ਤੇ 1.5 ਕੁ ਚਮਚ ਅਸੀਂ ਇਹ 'ਚ ਸਰ੍ਹੋਂ ਦਾ ਤੇਲ ਪਾਇਆ ਹੈ।
ਤੇਲ ਨੂੰ ਅਸੀਂ ਜਿਹੜਾ ਚੰਗੀ ਤਰ੍ਹਾਂ ਜਿਹੜਾ ਹੈ ਜੀ ਧੂੰਆਂ ਨਿਕਲਣ ਤੱਕ ਇਹਨੂੰ ਜਿਹੜਾ ਅਸੀਂ ਤੇਲ ਨੂੰ ਜਿਹੜਾ ਗਰਮ ਕਰਾਂਗੇ। ਤੇਲ ਚੰਗੀ ਤਰ੍ਹਾਂ ਜਿਹੜਾ ਹੈ ਜੀ ਗਰਮ ਹੋ ਗਿਆ ਹੈ ਤੇ ਹੁਣ ਅਸੀਂ ਗੈਸ ਜਿਹੜਾ ਇਸ ਨੂੰ ਬੰਦ ਕਰ ਦੇਣਾ ਹੈ। ਤੇਲ ਨੂੰ ਥੋੜ੍ਹਾ ਜਿਹਾ ਅਸੀਂ ਠੰਡਾ ਕਰਨਾ ਹੈ। ਤੇਲ ਅਸੀਂ ਠੰਡਾ ਕਰ ਲਿਆ ਹੈ ਤੇ ਥੋੜ੍ਹਾ ਜਿਹਾ ਅਸੀਂ ਗਰਮ ਰੱਖਿਆ ਹੈ, ਬਿਲਕੁਲ ਠੰਡਾ ਨਹੀਂ ਕੀਤਾ। ਥੋੜ੍ਹਾ ਜਿਹਾ ਠੰਡਾ ਕਰਨ ਤੋਂ ਬਾਅਦ ਇਹਦੇ ਵਿੱਚ ਅਸੀਂ ਥੋੜ੍ਹੀ ਜਿਹੀ ਜਿਹੜੀ ਹੈ ਹਿੰਗ ਪਾਵਾਂਗੇ, ਚੁਟਕੀ ਜਿਹੀ ਹਿੰਗ ਪਾਈ ਹੈ। ਔਰ ਇੱਕ ਚਮਚ ਜਿਹੜਾ ਹੈ ਜੀ, ਚਮਚ ਤੋਂ ਵੀ ਘੱਟ ਜਿਹੜਾ ਹੈ ਅਸੀਂ ਲਸਣ ਲਿਆ ਹੈ, ਇਸ ਲਸਣ ਦੀ ਪੇਸਟ ਹੈ, ਇਹ ਪਾਵਾਂਗੇ ਅਸੀਂ। ਥੋੜ੍ਹਾ ਜਿਹਾ ਇਹਨੂੰ ਅਸੀਂ ਥੋੜ੍ਹਾ ਜਿਹਾ ਹਲਕਾ ਜਿਹਾ ਅਸੀਂ ਇਹਨੂੰ ਜਿਹੜਾ ਹੈ ਬਰਾਊਨ ਕਰ ਲਾਂਗੇ, ਭੁੰਨ ਲਾਂਗੇ ਥੋੜ੍ਹਾ ਜਿਹਾ ਹਲਕੇ ਜਿਹੇ ਸੇਕ 'ਤੇ। ਅਗਰ ਲਸਣ ਨਾ ਪਾਉਣਾ ਚਾਹੋ ਤਾਂ ਲਸਣ ਜਿਹੜਾ ਹੈ ਤੁਸੀਂ ਸਕਿਪ ਕਰ ਸਕਦੇ ਹੋ, ਪਰ ਲਸਣ ਦੇ ਨਾਲ ਜਿਹੜਾ ਹੈ ਥੋੜ੍ਹਾ ਜਿਹਾ ਮਿਰਚਾਂ ਦਾ ਸਵਾਦ ਹੋਰ ਵੀ ਵਧੀਆ ਬਣ ਜਾਏਗਾ। ਤੇ ਹਲਕਾ ਜਿਹਾ ਬਰਾਊਨ ਕਰਨ ਤੋਂ ਬਾਅਦ ਲਸਣ ਨੂੰ ਅਸੀਂ ਜਿਹੜੇ ਮਸਾਲੇ ਹਨ ਜੀ ਦਰਦਰੇ ਪੀਸੇ ਹੋਏ, ਪਹਿਲਾਂ ਅਸੀਂ ਇਹ ਮਸਾਲੇ ਪਾ ਦੇਣੇ ਆ। ਮਸਾਲਿਆਂ ਨੂੰ ਥੋੜ੍ਹਾ ਜਿਹਾ ਅਸੀਂ ਰੋਸਟ ਕਰ ਲੈਣਾ ਹੈ ਇਹਦੇ 'ਚ ਹੀ, ਤੇਲ 'ਚ। ਔਰ ਥੋੜ੍ਹਾ ਜਿਹਾ ਜਿਹੜਾ ਹੈ ਜੀ ਰੋਸਟ ਕਰਨ ਤੋਂ ਬਾਅਦ ਹੁਣ ਅਸੀਂ ਮਿਰਚਾਂ ਪਾਵਾਂਗੇ ਇਹਦੇ 'ਚ। ਗੈਸ ਦੀ ਫਲੇਮ ਨੂੰ ਅਸੀਂ ਜਿਹੜਾ ਹੈ ਜੀ ਲੋ 'ਤੇ ਰੱਖਣਾ ਹੈ ਤੇ ਥੋੜ੍ਹਾ ਜਿਹਾ ਬਸ ਅਸੀਂ ਇਸ ਤਰ੍ਹਾਂ ਹਿਲਾਉਂਦੇ ਹੋਏ ਤਾਂ ਜੋ ਸਾਰੇ ਮਸਾਲੇ ਜਿਹੜੇ ਹਨ ਜੀ ਮਿਰਚਾਂ ਦੇ ਵਿੱਚ ਲੱਗ ਜਾਣ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਕੋਟ ਹੋ ਜਾਣ ਮਿਰਚਾਂ ਨੂੰ। ਇੱਕ ਚਮਚ ਰਾਈ ਜਿਹੜੀ ਹੈ ਇਹਦੇ 'ਚ ਪਏਗੀ ਔਰ ਥੋੜ੍ਹੀ ਜਿਹੀ ਅਸੀਂ ਇਹ ਜਿਹੜੀ ਹੈ ਜੀ ਛੋਟਾ ਚਮਚ ਹੈ, ਇੱਕ ਚਮਚ ਅਜਵਾਇਣ ਦਾ। ਸੋ ਮਿਕਸ ਕਰਾਂਗੇ ਇਹਨਾਂ ਨੂੰ ਵੀ, ਕਿਉਂਕਿ ਇਹਨਾਂ ਨੂੰ ਅਸੀਂ ਮਸਾਲਿਆਂ ਦੇ ਨਾਲ ਨਹੀਂ ਪੀਸਿਆ, ਇਹ ਪਹਿਲਾਂ ਹੀ ਜਿਹੜੇ ਹਨ ਜਿਹੜੀ ਹੈ ਅਜਵਾਇਣ ਵੀ ਬਹੁਤ ਬਰੀਕ ਅਜਵਾਇਣ ਸੀ ਤੇ ਰਾਈ ਵੀ ਇਹਨਾਂ ਨੂੰ ਬਿਲਕੁਲ ਵੀ ਜਿਹੜਾ ਹੈ ਗ੍ਰਾਈਂਡ ਕਰਨ ਦੀ ਜ਼ਰੂਰਤ ਨਹੀਂ, ਇਸ ਕਰਕੇ ਇਹਨਾਂ ਨੂੰ ਅਸੀਂ ਦੂਸਰੇ ਮਸਾਲਿਆਂ ਤੋਂ ਅਲੱਗ ਹੀ ਰੱਖਿਆ ਸੀ ਤੇ ਇਹਨਾਂ ਨੂੰ ਅਸੀਂ ਬਾਅਦ 'ਚ ਪਾ ਰਹੇ ਹਾਂ। ਸੋ ਬਾਅਦ 'ਚ ਪਾਇਆ ਹੈ ਇਹਨਾਂ ਨੂੰ। ਹੁਣ ਪਏਗਾ ਜੀ ਇੱਕ ਚਮਚ ਨਮਕ ਦਾ। ਔਰ ਇਹ ਹੈ ਜੀ ਹਲਦੀ।
ਔਰ 1 ਚਮਚ ਪਾਵਾਂਗੇ ਇਹਦੇ 'ਚ ਅਸੀਂ ਦੇਗੀ ਮਿਰਚ ਕਲਰ ਵਾਸਤੇ। ਮਿਕਸ ਕਰਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ ਤਾਂ ਜੋ ਸਾਰੇ ਮਸਾਲੇ ਜਿਹੜੇ ਹਨ ਜੀ ਅੱਛੀ ਤਰ੍ਹਾਂ ਜਿਹੜੇ ਹਨ ਮਿਰਚਾਂ ਦੇ ਵਿੱਚ ਲੱਗ ਜਾਣ। ਗੈਸ ਨੂੰ ਅਸੀਂ ਬਿਲਕੁਲ ਜੀ ਘੱਟ ਤੇ ਹੀ ਰੱਖਣਾ ਹੈ ਤਾਂ ਜੋ ਮਸਾਲੇ ਜਿਹੜੇ ਹਨ ਜਿਹੜੇ ਸਾਡੇ ਬਿਲਕੁਲ ਜਲਣ ਨਾ। ਘੱਟ ਸੇਕ ਦੇ ਉੱਤੇ ਅਸੀਂ ਰੱਖ ਕੇ ਇਹਨਾਂ ਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਲਓ ਜੀ, ਮਸਾਲੇ ਚੰਗੀ ਤਰ੍ਹਾਂ ਜਿਹੜੇ ਹਨ ਮਿਰਚਾਂ ਦੇ ਵਿੱਚ ਲੱਗ ਗਏ ਹੈ ਤੇ ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਜੀ, ਇਹ ਅਸੀਂ 2 ਚਮਚ ਸਿਰਕੇ ਦੇ ਲਏ ਹਨ। ਮਿਰਚਾਂ ਦੇ ਵਿੱਚ ਖਟਾਸ ਦੇ ਵਾਸਤੇ ਜਿਹੜਾ ਹੈ ਅਸੀਂ ਸਿਰਕਾ ਪਾਇਆ ਹੈ। ਜੇਕਰ ਤੁਸੀਂ ਪਾਣਾ ਚਾਹੋ ਤਾਂ ਤੁਸੀਂ ਆਮਚੂਰ ਵੀ ਪਾ ਸਕਦੇ ਹੋ। ਤੇ ਅਚਾਰ ਦੇ ਵਿੱਚ ਮਿਠਾਸ ਦੇ ਵਾਸਤੇ ਅਸੀਂ ਹੁਣ ਪਾਵਾਂਗੇ ਜੀ ਗੁੜ। ਬਸ ਅਸੀਂ ਥੋੜ੍ਹਾ ਜਿਹਾ ਇਸ ਨੂੰ ਅਸੀਂ ਹਿਲਾਵਾਂਗੇ। ਅਚਾਰ ਸਾਡਾ ਜਿਹੜਾ ਹੈ ਜੀ ਬਹੁਤ ਹੀ ਜਿਹੜਾ ਟੇਸਟੀ ਬਣ ਕੇ ਤਿਆਰ ਹੋਏਗਾ, ਖੱਟਾ ਮਿੱਠਾ ਮਸਾਲੇਦਾਰ ਚਟਪਟਾ ਅਚਾਰ ਜਿਹੜਾ ਇਹ ਬਣ ਕੇ ਤਿਆਰ ਹੋਏਗਾ। ਸੋ 2 ਕੁ ਮਿੰਟ ਅਸੀਂ ਇਸ ਨੂੰ ਰੱਖਾਂਗੇ, ਨਾਲ ਹੀ ਜਿਹੜਾ ਗੁੜ ਵੀ ਜਿਹੜਾ ਅੱਛੀ ਤਰ੍ਹਾਂ ਜਿਹੜਾ ਇਹ 'ਚ ਮੈਲਟ ਹੋ ਜਾਏਗਾ ਤੇ ਜਿਹੜਾ ਅਚਾਰ ਦੇ ਵਿੱਚ ਉਹਦਾ ਪੂਰਾ ਜਿਹੜਾ ਹੈ ਅਸਰ ਮਿਰਚਾਂ ਦੇ ਵਿੱਚ ਆ ਜਾਏਗਾ। ਮਿਰਚਾਂ ਨੂੰ ਅਸੀਂ ਜੀ ਗੁੜ ਤੇ ਸਿਰਕਾ ਪਾਉਣ ਤੋਂ ਬਾਅਦ 2 ਕੁ ਮਿੰਟ ਜਿਹੜਾ ਹੈ ਪਕਾ ਲਿਆ ਹੈ ਗੁੜ ਤੇ ਸਿਰਕੇ ਦੇ ਨਾਲ। ਸੋ ਦੇਖ ਸਕਦੇ ਹੋ ਕਿ ਅਚਾਰ ਜਿਹੜਾ ਹੈ ਸਾਡਾ ਬਣ ਕੇ ਤਿਆਰ ਹੋ ਗਿਆ। ਸੋ ਬਹੁਤ ਹੀ ਜਿਹੜਾ ਹੈ ਜੀ ਫਟਾਫਟ ਅਚਾਰ ਬਣ ਕੇ ਤਿਆਰ ਹੋ ਜਾਂਦਾ ਹੈ ਤੇ ਬਹੁਤ ਹੀ ਟੇਸਟੀ। ਮਿਰਚ ਦਾ ਖੱਟਾ ਮਿੱਠਾ ਚਟਪਟਾ ਮਸਾਲੇਦਾਰ ਅਚਾਰ ਤਿਆਰ ਹੈ। ਸੋ ਵੀਡੀਓ ਵਧੀਆ ਲੱਗੀ ਹੋਏ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਸੋ ਚੈਨਲ ਤੇ ਜੇਕਰ ਨਵੇਂ ਹੋ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।